ਲੁਧਿਆਣਾ ਦੇ ਵਿੱਚ ਅੱਜ ਦਿਨ ਸੋਮਵਾਰ ਨੂੰ ਐਸਕੇਐਮ ਦੇ ਆਗੂਆਂ ਨੇ ਇੱਕ ਵਿਸ਼ੇਸ਼ ਬੈਠਕ ਕੀਤੀ ਹੈ, ਜਿਸ ਦੇ ਵਿੱਚ ਕਿਸਾਨ ਆਗੂਆਂ ਨੇ ਕਈ ਅਹਿਮ ਫੈਸਲੇ ਲਏ ਨੇ। ਜੀ ਹਾਂ, ਕਿਸਾਨੀ ਅੰਦੋਲਨ ਦੋ ਦੇ ਵਾਂਗ ਹੀ ਹੁਣ ਦਿੱਲੀ ਨੂੰ ਘੇਰਨ ਤੋਂ ਬਾਅਦ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਨੂੰ ਘੇਰਨ ਦੀ ਤਿਆਰੀ ਵਿੱਚ ਕਿਸਾਨਾਂ ਨੇ ਕਮਰ ਕੱਸ ਲਈ ਹੈ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਕਿਸਾਨ ਆਗੂਆਂ ਨੇ ਦੱਸਿਆ ਕਿ ਸੂਬੇ ਦੀਆਂ ਮੁੱਖ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਵਿਖੇ ਇੱਕ ਵੱਡਾ ਮੋਰਚਾ ਲਗਾਇਆ ਜਾਵੇਗਾ, ਜਿਸ ਦੇ ਵਿੱਚ ਸੂਬੇ ਦੇ ਪਾਣੀਆਂ ਦੀ ਗੱਲ ਹੋਵੇਗੀ, ਇਸ ਦੇ ਨਾਲ ਹੀ ਕਰਜ਼ੇ ਦੀ ਗੱਲ ਹੋਵੇਗੀ ਤੇ ਸੂਬੇ ਵਿੱਚ ਵੱਧ ਰਹੇ ਪ੍ਰਦੂਸ਼ਣ ਨੂੰ ਲੈ ਕੇ ਵੀ ਮੰਗ ਰੱਖੀ ਜਾਵੇਗੀ। ਇਸ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਮੰਗਾਂ ਹੋਣਗੀਆਂ, ਉਹ ਸੁਣੋ ਆਗੂ ਦੇ ਜ਼ੁਬਾਨੀ।
ਮੈਂ ਅਵਤਾਰ ਸਿੰਘ ਮੇਹੜਾ, ਸਰਪ੍ਰਸਤ ਪੰਜਾਬ ਭਾਰਤੀ ਕਿਸਾਨ ਲੱਖੋਵਾਲ ਬੋਲ ਰਿਹਾ।
ਅੱਜ ਜਿਹੜੀ ਮੀਟਿੰਗ ਹੋਈ ਹੈ ਜੀ, ਕਿਹੜੇ ਕਿਹੜੇ ਮੁੱਦਿਆਂ ਤੇ ਗੱਲਬਾਤ ਹੋ ਪਾਈ ਹੈ?
ਅੱਜ ਮੇਨ ਚਾਰ ਮੁੱਦੇ ਨੇ, ਇੱਕ ਕਰਜ਼ਾ, ਇੱਕ ਪਾਣੀ ਦਾ, ਇੱਕ ਪੋਲੂਸ਼ਨ ਦਾ, ਇੱਕ ਮੁੱਦਾ ਹੋਰ ਆ। ਇਹ 'ਤੇ ਬੜੀਆਂ ਖੁੱਲ੍ਹ ਕੇ ਵਿਚਾਰਾਂ ਹੋਈਆਂ ਵੀ ਆਪਾਂ ਮੋਰਚਾ ਲਾਉਣਾ, ਉਹਦੇ ਵਿੱਚ ਮੰਤਰੀਆਂ ਨੂੰ ਮੈਮੋਰੰਡਮ ਦੇਣੇ ਆ। ਹਾਲੇ ਕੋਈ ਫੈਸਲਾ ਕਲੀਅਰ ਨਹੀਂ ਹੋਇਆ ਵੀ ਕਦੋਂ ਲਾਉਣਾ। ਹੁਣ ਤਿਆਰੀ ਇਹਦੀ ਸ਼ੁਰੂ ਕਰ ਦੇਣੀ ਆ। ਇਹ ਸਤੰਬਰ ਤੋਂ ਲੈ ਕੇ ਨਵੰਬਰ ਤੱਕ ਕਦੇ ਵੀ ਡੇਟ ਫਿਕਸ ਹੋ ਸਕਦੀ ਹੈ ਅਗਲੇ ਮਹੀਨੇ 'ਚ। ਅੱਜ ਦੇ ਇਹੀ ਚਾਰੇ ਮੁੱਦੇ ਸੀਗੇ। ਪਾਣੀਆਂ ਦੇ ਬੜਾ ਖੁੱਲ੍ਹ ਕੇ ਵਿਚਾਰਾਂ ਹੋਈਆਂ ਵੀ ਸਾਡਾ ਪਾਣੀ ਜਿਹੜਾ ਬਾਹਰ ਆ ਜਾ ਰਿਹਾ ਉਹਨੂੰ ਰੋਕਣਾ, ਅਸੀਂ ਜਿਹੜੀ ਰਾਜਸਥਾਨ ਨਹਿਰ ਜਾਂਦੀ ਆ ਉਹਦਾ ਮੁਆਵਜ਼ਾ ਲੈਣਾ, ਪਾਣੀ ਦਾ ਰਿਪੀਰੀਅਨ ਐਕਟ ਮੁਤਾਬਕ ਅਸੀਂ ਆਪਦਾ ਜਿਹੜਾ ਹਿੱਸਾ ਲੈਣਾ ਉਹ ਲੈਣਾ, ਕਰਜ਼ੇ ਮਾਫੀ ਦੀ ਗੱਲ ਆ। ਇਹ ਜਿਹੜਾ ਮੋਰਚਾ ਲੱਗਣਾ ਜਾਂ ਰੈਲੀ ਕਰਨੀ ਹੈ, ਕਿੰਨੇ ਦਿਨਾਂ ਦੀ ਕਰਨੀ ਆ, ਇਹ ਅਸੀਂ ਤੈਅ ਕਰਾਂਗੇ। ਇਹ ਸਾਰਾ ਮੋਰਚਾ ਪਤਾ ਲੱਗੂ ਵੀ ਅਗਲੀ ਮੀਟਿੰਗ ਆਪਾਂ ਕਦੋਂ ਕਰਨੀ।
ਕਿੱਥੇ ਮੋਰਚਾ ਲਾਉਣ ਦੀ ਤਿਆਰੀ ਹੈ? ਅ- ਅ- ਪੰਜਾਬ ਤੋਂ ਬਾਹਰ ਲਾਉਂਗੇ ਜਾਂ ਪੰਜਾਬ
ਨਹੀਂ, ਇਹ ਮੋਰਚਾ ਚੰਡੀਗੜ੍ਹ ਲੱਗੂਗਾ।
ਚੰਡੀਗੜ੍ਹ?
ਚੰਡੀਗੜ੍ਹ ਪੈਮੋ ਸ਼ਾਇਦ ਪਹਿਲਾਂ ਉਹਨਾਂ ਨਾਲ ਮੀਟਿੰਗ ਹੋ ਜਾਵੇ, ਪਰ ਮੋਰਚਾ ਚੰਡੀਗੜ੍ਹ ਲੱਗਣਾ।
ਕਿੰਨੀ ਤਰੀਕ ਨੂੰ ਲਾਉਣ ਜਾ ਰਹੇ ਜੀ?
ਨਹੀਂ, ਹਾਲੇ ਡੇਟ ਨਹੀਂ ਫਿਕਸ ਹੋਈ।
ਹੋਰ ਮੀਟਿੰਗ ਹੋਊਗੀ ਜੀ, ਉਸ ਤੋਂ ਬਾਅਦ ਫੈਸਲਾ ਹੋਊਗਾ।
ਹਾਂ, ਉਹ ਤੋਂ ਬਾਅਦ ਫੈਸਲਾ ਹੋਊਗਾ।
ਸਾਰੇ ਜਥੇਬੰਦੀਆਂ ਇਕਜੁੱਟ ਹੋਣਗੀਆਂ, ਸਾਰੀਆਂ ਹੀ ਲਾ ਰਹੀਆਂ ਨੇ ਜਾਂ ਕੋਈ ਕੁਝ ਧਿਰ?
ਹਾਂ, ਇੱਕ ਆਹੀ ਚਾਲੀ ਜਥੇਬੰਦੀਆਂ, ਹੋਰਾਂ ਨਾਲ ਵੀ ਗੱਲ ਕਰਾਂਗੇ।
ਤੇ ਅੱਛਾ, ਇੱਕ ਲਗਾਤਾਰ ਸਰਕਾਰਾਂ ਕਹਿ ਰਹੀਆਂ ਨੇ ਵੀ ਐਤਕੀ ਝੋਨੇ ਦੇ ਲਈ ਜਿਹੜਾ ਉਹ ਨਹਿਰੀ ਪਾਣੀ ਦਾ ਇਸਤੇਮਾਲ ਕੀਤਾ ਜਾਵੇ, ਕਿਉਂਕਿ ਪਾਣੀ ਲਗਾਤਾਰ ਡੂੰਘੇ ਹੁੰਦੇ ਨੇ।
ਨਹੀਂ, ਇਹ
ਤਾਂ ਕਿਸਾਨ ਕਿਸ ਤਰ੍ਹਾਂ ਦੇਖ ਰਹੇ ਨੇ ਵੀ ਨਹਿਰੀ ਪਾਣੀ ਦਾ ਇਸਤੇਮਾਲ ਕਿੱਦਾਂ ਕੀਤਾ ਜਾ ਰਿਹਾ ਆ ਰਿਹਾ ਤੁਹਾਡੀ ਖੇਤਾਂ ਤੱਕ?
ਇੱਕ ਸਾਡਾ ਮੁੱਦਾ ਇਹ ਸੀਗਾ ਵੀ ਪਾਣੀ ਹੈ ਜਿਹੜਾ ਸਾਰੇ ਇਕੱਲੇ ਇਕੱਲੇ ਖੇਤ ਵਿੱਚ ਪਹੁੰਚਣਾ ਚਾਹੀਦਾ। ਇਹ ਜ਼ਰੂਰੀ ਹੈਗਾ ਵੀ ਜਿਹੜਾ ਨਹਿਰਾਂ ਪਾਣੀ ਆ ਉਹ ਸਾਰੇ ਸਾਰੇ ਖੇਤ ਨੂੰ ਪਹੁੰਚਣਾ ਚਾਹੀਦਾ। ਇਹ ਸਾਡਾ ਮੁੱਦਾ ਸੀਗਾ ਅੱਜ।
ਤੇ ਪਹੁੰਚ
ਅਤੇ ਜਿਹੜਾ ਹੁਣ ਇਹਨਾਂ ਨੇ ਪਟਵਾਰੀਆਂ ਨੂੰ ਤੰਗ ਕਰਿਆ ਵੀ ਸਾਡੇ ਕੋਲ ਪਾਣੀ ਵਾਧੂ ਆ, ਉਹ ਬਾਹਰਲੇ ਸੂਬਿਆਂ ਨੂੰ ਦੇਣ ਦੀ ਖਾਤਰ ਕਰ ਰਿਹਾ, ਪਰ ਇਹ ਅਸੀਂ ਹੋਣ ਨਹੀਂ ਦੇਵਾਂਗੇ, ਕਿਉਂਕਿ ਇਹ ਜਿਹੜਾ ਮੁੱਦਾ ਇਹ ਬਹੁਤ ਅਹਿਮ ਮੁੱਦਾ ਅਤੇ ਅਸੀਂ ਪਟਵਾਰੀਆਂ ਨਾਲ ਖੜ੍ਹੇ ਹਾਂ। ਉਹਨਾਂ ਨੇ ਲਿਖ ਕੇ ਦਿੱਤਾ ਵੀ ਅਸੀਂ ਇਹ ਨਹੀਂ ਕਰਨਾ ਵੀ ਪਾਣੀ ਪੂਰਾ ਜਾਂਦਾ, ਪਾਣੀ ਸਿਰੇ ਨਹੀਂ ਜਾਂਦਾ, ਮੋਘੇ ਉੱਚੇ ਕਰਤੇ। ਇਹ ਇਸ ਕਰਕੇ ਅਸੀਂ ਇਹਨਾਂ ਪਟਵਾਰੀਆਂ ਦਾ ਵੀ ਸਾਥ ਦਿੰਦੇ ਹਾਂ।
ਕੋਈ ਸਰਕਾਰ ਨਾਲ ਗੱਲਬਾਤ ਹੋਈ ਜੀ ਇਸ ਬਾਬਤ?
ਸਰਕਾਰ ਕਰਨਾ, ਸਰਕਾਰ ਤਾਂ ਪਹਿਲਾਂ ਹੀ ਨਹੀਂ ਗੱਲ ਕਰਦੀ, ਇਲੈਕਸ਼ਨ ਬੁਝੀ ਹੋਈ ਆ। ਉਹ ਇਲੈਕਸ਼ਨ ਤੋਂ ਬਾਅਦ ਹੁਣ ਦੇਖੋ ਕੀ ਬਣਦਾ ਉਹਨਾਂ ਦਾ। ਨਾ ਸਰਕਾਰ ਸਾਦੀ ਆ, ਅਸੀਂ ਉਹਨਾਂ ਨੂੰ ਕਹਿੰਦੇ ਕੁਝ ਨਹੀਂ।
ਹੂੰ ਸਰ, ਕੇਂਦਰ ਕੇਂਦਰ 'ਚ ਮੋਦੀ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਤੀਜੀ ਵਾਰ ਜਦੋਂ ਬਣ ਜਾਵਾਂਗੇ ਤਾਂ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਿਆਂਗੇ, ਪਰ ਹਾਲੇ ਤੱਕ ਨਹੀਂ ਹੋਈ ਪਈ।
ਮੋਰਚਾ ਲਾਵਾਂਗੇ ਪੱਕਾ।
ਉਹਨਾਂ ਨੂੰ ਕਿੱਦਾਂ ਫਿਰ ਅਪੀਲ?
ਉਹ ਤਾਂ ਸਾਰਾ ਦਸ ਸਾਲ ਦਾ ਕਹੀ ਜਾਂਦਾ ਦੁੱਗਣੀ ਕਰਦਾ। ਅਸੀਂ ਤਾਂ ਕਹਿੰਦੇ ਹਾਂ ਸਾਨੂੰ ਜਿਹੜਾ ਡਾਕਟਰ ਸਵਾਮੀਨਾਥ ਦੀ ਰਿਪੋਰਟ ਸੀ ਪਲੱਸ ਟੂ ਨਾਲ ਪਾ ਦੇ ਦਿਓ, ਸਾਡੀ ਤਾਂ ਮੰਗ ਇਹੀ ਆ। ਦੁੱਗਣੀ ਤਾਂ ਉਹ ਕਰੀ ਜਾਂਦਾ, ਜਿਸ ਤਰ੍ਹਾਂ ਹਿਸਾਬ ਨਾਲ ਅਸੀਂ ਇਸ ਸੀ ਪਲੱਸ ਟੂ ਨਾਲ ਅਸੀਂ ਰੇਟ ਮੰਗਦੇ ਹਾਂ, ਉਹ ਸਾਨੂੰ ਦੇ ਦਿੱਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਫਤਿਹ। ਮੈਂ ਜਤਿੰਦਰਪਾਲ ਸਿੰਘ ਜਿੰਦੂ, ਸੀਨੀਅਰ ਮੀਤ ਪ੍ਰਧਾਨ ਚਮਕੌਰ ਸਾਹਿਬ, ਬੀਕੇਯੂ ਲੱਖੋਵਾਲ। ਅੱਜ ਅਸੀਂ ਇੱਥੇ ਐਸਕੇਐਮ ਦੀ ਮੀਟਿੰਗ 'ਚ ਆਏ ਹਾਂ। ਮੀਟਿੰਗ 'ਚ ਕਈ ਮਸਲੇ ਸਾਡੇ ਇੱਥੇ ਵਿਚਾਰੇ ਗਏ ਆ। ਨੰਬਰ ਇੱਕ ਪਾਣੀਆਂ ਦਾ, ਕੋਈ ਪੰਜਾਬ ਦਾ ਮਸਲਾ ਕਿਸੇ ਨੇ ਅੱਜ ਤੱਕ ਚੱਕਿਆ ਨਹੀਂ ਸੀਗਾ, ਬਸ ਉੱਦਾਂ ਹੀ ਤੁਰੇ ਫਿਰਦੇ ਤੇ, ਪਰ ਜਿਹੜਾ ਅੱਜ ਪੰਜਾਬ ਦਾ ਮਸਲਾ ਚੱਕਿਆ, ਕਿਸਾਨਾਂ ਦੇ ਕਰਜ਼ੇ ਦਾ ਮਸਲਾ ਚੱਕਿਆ, ਹੋਰ ਕਈ ਮਸਲੇ ਇਹੋ ਜਿਹੇ ਚੱਕੇ ਆ ਕਿ ਜਿਹੜਾ ਕਿ ਕਿਸਾਨਾਂ ਦੇ ਫਾਇਦੇਮੰਦ ਹੋਵੇ, ਉਹ ਅਸੀਂ ਮਸਲੇ ਅੱਜ ਇੱਥੇ ਚੱਕੇ ਗਏ ਆ। ਪਾਸ ਹੋਇਆ। ਅੱਠਵੇਂ ਮਹੀਨੇ 'ਚ ਜਾਂ ਨੌਵੇਂ ਮਹੀਨੇ 'ਚ ਇੱਕ ਚੰਡੀਗੜ੍ਹ ਧਰਨਾ ਲੱਗੂਗਾ, ਉਹ ਵੀ ਧਰਨਾ ਲੱਗੂਗਾ, ਪੂਰੇ ਐਸਕੇਐਮ ਦਾ ਧਰਨਾ ਹੋਊਗਾ ਉਹ, ਅਤੇ ਜਿਹਦੇ ਵਿੱਚ ਹਰ ਇੱਕ ਬੰਦਾ ਆਪਣਾ ਸਹੂਲਤ ਕਰੂਗਾ ਉੱਥੇ। ਅਤੇ ਇਸ ਕਰਕੇ ਅਸੀਂ ਇਹੀ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਸਰਕਾਰ ਨੂੰ ਬੇਨਤੀ ਕਰਦੇ ਹਾਂ, ਜੋ ਵੀ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਨਾ ਤੁਸੀਂ ਸਾਨੂੰ ਤੰਗ ਕਰੋ, ਨਾ ਅਸੀਂ ਤੁਹਾਨੂੰ ਤੰਗ ਕਰੀਏ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਫਤਿਹ।
ਧਰਨਾ ਸੂਬਾ ਸਰਕਾਰ ਦੇ ਖਿਲਾਫ ਲੱਗੂਗਾ ਜਾਂ ਕੇਂਦਰ ਸਰਕਾਰ ਦੇ ਖਿਲਾਫ?
ਹਾਂਜੀ, ਬੋਲੋ। ਨਹੀਂ, ਧਰਨਾ ਲੱਗੂਗਾ ਪੰਜਾਬ ਸਰਕਾਰ ਦੇ ਵਾਸਤੇ, ਕਿਉਂ ਪਾਣੀਆਂ ਦਾ ਮਸਲਾ ਸਾਰਾ ਸਾਡਾ, ਕਿ ਸਾਡੇ ਪਾਣੀ ਦਾ ਮਸਲਾ ਨਾ ਸਾਡਾ, ਕਿ ਸਾਡੇ ਪਾਣੀ ਤਾਂ ਅਸੀਂ ਮੁੱਲ ਦੇਣਾ, ਹਰ ਇੱਕ ਰਾਜਸਥਾਨ ਵੀ ਜਾਂਦਾ, ਸਾਨੂੰ ਪੱਥਰ ਦੇ ਮੁੱਲ ਦਿੰਦੇ ਆ ਉਹ, ਸਾਨੂੰ ਕੋਈ ਵੀ ਟੈਕਸ ਨਹੀਂ ਹੁੰਦਾ ਉਹ 'ਤੇ ਮਾਫ ਹੈਗਾ। ਇੱਥੇ ਇੱਥੋਂ ਸਾਡਾ ਪਾਣੀ ਫਰੀ ਜਾਂਦਾ, ਰਾਜਸਥਾਨ ਨੂੰ ਜਾਂਦਾ, ਹਰ ਪਾਸੇ ਸਾਡਾ ਪਾਣੀ ਫਰੀ ਜਾਂਦਾ। ਜੇ ਸਾਨੂੰ ਉਹੀ ਪੈਸੇ ਪਾਣੀ ਦੇ ਪੈਸੇ ਮਿਲਣ ਤਾਂ ਅਸੀਂ ਵਧੀਆ ਕੰਮ ਕਰੀਏ, ਅਸੀਂ ਸਾਡੀ ਨੌਕਰੀਆਂ ਸਾਨੂੰ ਲੋਕਾਂ ਨੇ ਇੱਥੇ ਹੀ ਮਿਲਣ ਅਤੇ ਅਸੀਂ ਕਾਹਨੂੰ ਬਾਹਰ ਭੱਜੀਏ। ਨੰਬਰ ਦੋ, ਸਾਡੇ ਇੱਥੇ ਜਿਹੜੇ ਮੁੰਡੇ ਮਰਦੇ ਆ ਵਿਚਾਰੇ, ਬਾਹਰ ਵੀ ਮਰਦੇ ਆ, ਇੱਥੇ ਵੀ ਮਰਦੇ ਆ, ਉਹ ਨਸ਼ੇ ਦੇ ਕਾਰਨ ਮਰਦੇ ਆ। ਨਸ਼ਾ ਤਾਂ ਬਹੁਤ ਬਹੁਤ ਜ਼ਿਆਦਾ ਨਸ਼ਾ ਹੋ ਗਿਆ। ਜੇ ਨਸ਼ਾ ਘੱਟ ਕਰੇ ਮਾਨ ਸਾਹਿਬ ਤਾਂ ਵਧੀਆ ਗੱਲ ਹੈ, ਠੀਕ ਹੈ ਨਾ। ਨਸ਼ਾ ਤਾਂ ਬਹੁਤ ਜ਼ਿਆਦਾ ਹੋ ਰਿਹਾ, ਨਸ਼ੇ ਵਜੋਂ ਤਾਂ ਇੰਨਾ ਕੀ ਹਾਲ ਹੈ ਕਿ ਪੁੱਛੋ ਨਾ ਤੁਸੀਂ ਕੁਛ ਵੀ, ਇੰਨਾ ਨਸ਼ੇ ਦੀ ਬੁਰੀ ਹਾਲਤ ਹੈ।
ਇਸ ਮੌਕੇ ਕਿਸਾਨ ਆਗੂਆਂ ਨੇ ਦੱਸਿਆ ਕਿ ਹਾਲੇ ਤੱਕ ਮੋਰਚੇ ਦੀ ਕੋਈ ਵੀ ਤਾਰੀਖ ਤੈਅ ਨਹੀਂ ਕੀਤੀ ਗਈ। ਸਾਰੀਆਂ ਜਥੇਬੰਦੀਆਂ ਨਾਲ ਬੈਠਕ ਕਰਕੇ ਤਾਰੀਖ ਤੈਅ ਹੋਵੇਗੀ। ਅਗਸਤ ਜਾਂ ਸਤੰਬਰ ਦੇ ਮਹੀਨੇ ਚੰਡੀਗੜ੍ਹ ਵਿਖੇ ਪੱਕਾ ਮੋਰਚਾ ਲਗਾਇਆ ਜਾਵੇਗਾ, ਜਿਸ ਦੇ ਲਈ ਤਿਆਰੀਆਂ ਵੀ ਵਿੱਢ ਦਿੱਤੀਆਂ ਹਨ। ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਈਏ ਕਿ ਫਰਵਰੀ ਸਾਲ ਦੋ ਹਜ਼ਾਰ ਚੌਵੀ ਤੋਂ ਪੰਜਾਬ ਅਤੇ ਹਰਿਆਣਾ ਦੀਆਂ ਸਰਹੱਦਾਂ ਤੇ ਕਿਸਾਨੀ ਮੋਰਚਾ ਲੱਗਿਆ ਹੋਇਆ ਏ। ਇਸ ਦੇ ਨਾਲ ਇਹ ਵੀ ਦੱਸ ਦਈਏ ਕਿ ਚੰਡੀਗੜ੍ਹ ਦੀ ਦਹਿਲੀਜ਼ ਤੇ ਮੋਹਾਲੀ ਵਿਖੇ ਬੰਦੀ ਸਿੰਘਾਂ ਦੀ ਰਿਹਾਈ ਲਈ ਵੀ ਲੰਮੇ ਸਮੇਂ ਤੋਂ ਮੋਰਚਾ ਲਗਾਇਆ ਗਿਆ ਸੀ, ਪਰ ਹੁਣ ਉਹ ਮੋਰਚਾ ਮੱਠਾ ਪੈ ਚੁੱਕਿਆ। ਇੱਕਾ ਦੁੱਕਾ ਪ੍ਰਦਰਸ਼ਨਕਾਰੀ ਹੀ ਉੱਥੇ ਨਜ਼ਰ ਆਉਂਦੇ ਹਨ। ਬਾਕੀ ਹੁਣ ਦੇਖਣਾ ਹੋਵੇਗਾ ਕਿ ਕਿਸਾਨ ਕਦੋਂ ਚੰਡੀਗੜ੍ਹ ਨੂੰ ਘੇਰਾ ਪਾਉਣਗੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।